ਜੋ ਕੈਲੰਡਰ ਪ੍ਰੈਸ ਐਸੋਸੀਏਸ਼ਨ ਪੰਜਾਬ ਮਾਂ ਭਗਵਤੀ ਆਪਣਾ ਮਾਂ ਚਿੰਤਪੁਰਨੀ ਕਲੱਬ ਵੱਲੋਂ ਵੀ ਜਾਰੀ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਮਾਂ ਚਿੰਤਪੁਰਨੀ ਕਲੱਬ ਦੇ ਸਾਰੇ ਮੈਂਬਰ ਸਾਹਿਬਾਨ ਹਮੇਸ਼ਾ ਹੀ ਸਹਿਯੋਗ ਲੈ ਕੇ, ਸੰਗਤ ਦੇ ਸਹਿਯੋਗ ਲੈ ਕੇ ਹਮੇਸ਼ਾ ਇਦਾਂ ਦੇ ਉਪਰਾਲੇ ਕਰਦੇ ਆ। ਸੋ ਇੱਕ ਕੈਲੰਡਰ, ਕਿਉਂਕਿ ਸਾਡੇ ਦਿਨ, ਸਾਡੇ ਕੈਲੰਡਰ, ਸਾਡੇ ਤਿਉਹਾਰ ਹੀ ਸਾਰਾ ਕੁਝ ਹੁੰਦੇ ਨੇ। ਸੋ ਉਪਰਾਲਾ ਕੀਤਾ ਹੈ ਪ੍ਰੈਸ ਐਸੋਸੀਏਸ਼ਨ ਨੇ, ਵਧੀਆ ਉਪਰਾਲਾ ਹੈ। ਸੋ ਅਸੀਂ ਤਾਂ ਇਹੀ ਆਸ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਰਥਕ ਸੁਨੇਹਾ ਲੈ ਕੇ ਪ੍ਰੈਸ ਹਮੇਸ਼ਾ ਹੀ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਨ ਲਈ ਅੱਗੇ ਆਉਂਦੀ ਰਹਿੰਦੀ ਹੈ ਔਰ ਇਸੇ ਤਰ੍ਹਾਂ ਆਉਂਦੀ ਰਹੇ ਔਰ ਸਮਾਜ ਦੇ ਵਿੱਚ ਇੱਕ ਮਿਲਵਰਤਨ, ਇੱਕ ਪਿਆਰ, ਇੱਕ ਭਾਈਚਾਰਕ ਸਾਂਝ ਬਣਾ ਕੇ ਚੱਲਣ ਦੀ ਕੋਸ਼ਿਸ਼ ਕਰੇ। ਔਰ ਦੂਸਰੀ ਸਭ ਤੋਂ ਵੱਡੀ ਖੁਸ਼ੀ ਜਿਹੜੀ ਅੱਜ ਪ੍ਰੈਸ ਐਸੋਸੀਏਸ਼ਨ ਨੇ ਸਾਨੂੰ ਪੰਜਾਬ ਬਲੱਡ ਗਰੁੱਪ ਦੀ ਸਮੁੱਚੀ ਟੀਮ ਨੂੰ ਕੱਲ 29 ਜੂਨ ਨੂੰ ਲੱਗਣ ਵਾਲੇ ਇੱਕ ਮਹਾਨ ਖੂਨਦਾਨ ਕੈਂਪ, ਮੇਲਾ ਖੂਨਦਾਨੀਆਂ ਦੇ ਵਿੱਚ ਵੀ ਆਪਣਾ ਸਮਰਥਨ ਦਿੱਤਾ ਔਰ ਤੁਸੀਂ ਜਿਹੜਾ ਵਿਸ਼ਵਾਸ ਦਵਾਇਆ ਹੈ ਪ੍ਰੈਸ ਐਸੋਸੀਏਸ਼ਨ ਨੇ ਵੀ ਅਸੀਂ ਹਰ ਇੱਕ ਤਰੀਕੇ ਨਾਲ ਪਹਿਲਾਂ ਬਹੁਤ ਮਦਦ ਕੀਤੀ ਹੈ, ਸਾਡੇ ਸੁਨੇਹੇ ਨੂੰ ਵਰਲਡ ਲੈਵਲ ਤੱਕ ਤੁਸੀਂ ਪਹੁੰਚਾਉਣ ਲਈ ਸਾਡਾ ਸਹਿਯੋਗ ਦਿੱਤਾ ਹੈ। ਸੋ ਅੱਜ ਜਿਹੜਾ ਤੁਸੀਂ ਸਮਰਥਨ ਸਾਡੇ ਕੋਲੇ ਆ ਕੇ ਦਿੱਤਾ, ਸੋ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਪੰਜਾਬ ਬਲੱਡ ਗਰੁੱਪ ਦੀ ਸਮੁੱਚੀ ਟੀਮ, ਜੈ ਮਾਂ ਚਿੰਤਪੁਰਨੀ ਕਲੱਬ ਦੀ ਸਾਰੀ ਟੀਮ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੀ ਹੈ ਔਰ ਅਰਦਾਸ ਕਰਦੀ ਹੈ ਗੁਰੂ ਦੇ ਚਰਨਾਂ 'ਚ ਵੀ ਇਸੇ ਤਰ੍ਹਾਂ ਸਮਾਜ ਨੂੰ ਉੱਚਾ ਸੁੱਚਾ, ਸਾਫ਼ ਸੁਥਰਾ ਬਣਾਉਣ ਦੇ ਵਿੱਚ ਤੁਹਾਡਾ ਯੋਗਦਾਨ ਇਸੇ ਤਰ੍ਹਾਂ ਬਣਿਆ ਰਹੇ। ਧੰਨਵਾਦ।
ਵਧਾਈ ਦਿੰਦਾ ਜੈ ਮਾਂ ਚਿੰਤਪੁਰਨੀ ਕਲੱਬ ਰਜਿਸਟਰਡ ਕੋਟਕਪੂਰਾ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਕਿਉਂਕਿ ਜੋ ਪ੍ਰੈਸ ਹੈ ਇਹ ਹਰੇਕ ਉਸ ਇਨਸਾਨ ਨੂੰ ਜਗਾਉਂਦੀ ਹੈ, ਉਸ ਮੈਸੇਜ ਪਹੁੰਚਾਉਂਦੀ ਹੈ, ਜਿੰਨੇ ਵੀ ਸ਼ਹਿਰ ਦੇ ਲੋਕ ਹੈ, ਹਰ ਤਰ੍ਹਾਂ ਦੀ ਖਬਰ ਹੈ ਜੋ ਪਹੁੰਚਾਉਂਦੀ ਹੈ ਉਹਨਾਂ ਤੱਕ, ਤੇ ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈ। ਉਸ ਤਰ੍ਹਾਂ ਇੱਕ ਬਹੁਤ ਵਧੀਆ ਉਪਰਾਲਾ ਐਨਜੀਓ ਅਤੇ ਪ੍ਰੈਸ ਦਾ, ਜੋ ਉਹਨਾਂ ਨੇ ਇਕੱਠੇ ਹੋ ਕੇ ਇੱਕ ਜੋ ਕੈਲੰਡਰ ਹੈ ਜਾਰੀ ਕੀਤਾ ਹੈ। ਅਸੀਂ ਚਾਹੁੰਦੇ ਕਿ ਐਦਾਂ ਹੀ ਐਨਜੀਓ ਅਤੇ ਪ੍ਰੈਸ ਜਿੰਨੀ ਵੀ ਹੈ ਮਿਲ ਕੇ ਕੰਮ ਕਰਨ। ਕੱਲ ਸਾਡਾ ਕੈਂਪ ਹੈ 29 ਜੂਨ ਨੂੰ। ਮੈਂ ਇੱਕ ਵਾਰ ਫਿਰ ਹਾਰਦਿਕ ਸੱਦਾ ਦਿੰਦਾ ਸਾਰੀ ਪ੍ਰੈਸ ਨੂੰ, ਚਿੰਤਪੁਰਨੀ ਮਾਂ ਕਲੱਬ ਨੂੰ ਤੇ ਉਹਨਾਂ ਐਨਜੀਓ ਨੂੰ ਜਿਨ੍ਹਾਂ ਨੇ ਕਦੇ ਵੀ ਸਾਲ ਦੇ ਵਿੱਚ ਸਾਨੂੰ ਜ਼ਰੂਰ ਹੈਲਪ ਕੀਤੀ ਹੈ। ਜ਼ਰੂਰ ਆਓ, ਸਾਨੂੰ ਆਸ਼ੀਰਵਾਦ ਦਿਓ ਅਤੇ ਬਲੱਡ ਡੋਨੇਟ ਕਰੋ।
ਸਰ, ਜਿਹੜਾ ਕੈਂਪ ਲੱਗ ਰਿਹਾ, ਕਿੱਥੇ ਲੱਗ ਰਿਹਾ?
ਸੰਗਮ ਪੈਲੇਸ ਕੋਟਕਪੂਰਾ ਵਿੱਚ ਅਸੀਂ 16 ਸਾਲ ਪੂਰੇ ਹੋਣ ਤੇ ਕੈਂਪ ਲਗਾ ਰਹੇ ਹਾਂ ਜੀ, ਤੇ ਤਕਰੀਬਨ 8 ਤੋਂ 3 ਵਜੇ ਦਾ ਸਾਡਾ ਟਾਈਮ ਰੱਖਿਆ ਗਿਆ ਉੱਥੇ।
ਕੀ ਟਾਰਗੇਟ?
ਟਾਰਗੇਟ ਕੋਸ਼ਿਸ਼ ਹੈ ਜੀ ਗੁਰੂ ਮਹਾਰਾਜ ਦੀ, ਅਸੀਂ 2000 ਯੂਨਿਟ ਲੈ ਕੇ ਚੱਲ ਰਹੇ ਹਾਂ ਕਿ 2000 ਯੂਨਿਟ ਇਸ ਵਾਰ ਸਾਡੇ ਕੋਟਕਪੂਰਾ ਵਿੱਚੋਂ ਡੋਨੇਟ ਕੀਤੇ ਜਾਣ।